ਸਾਡੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਸਾਰੀਆਂ ਭੈਣਾਂ ਦਾ। ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਲਾਇਨਿੰਗ ਵਾਲੀ ਕੁੜਤੀ ਦੀ ਕਟਿੰਗ। ਹਾਂਜੀ, ਆਹ ਵੇਖੋ ਜੀ। ਹਾਂਜੀ, ਆਹ ਅਸੀਂ ਕੱਪੜਾ ਪਹਿਲਾਂ ਤੋਂ ਲਾ ਰੱਖਿਆ, ਆਹ ਤੁਹਾਨੂੰ ਦੱਸਦੇ ਹਾਂ। ਆਹ ਵੇਖੋ ਜੀ, ਆਹ ਸਾਨੂੰ ਚਾਹੀਦੀ ਸੀ ਲੈਂਥ ਇਹਦੀ ਬਿਆਲੀ ਇੰਚ। ਆਹ ਬਿਆਲੀ ਇੰਚ ਤਿਆਰ ਹੈ ਜੀ, ਆਪਾਂ ਇੱਕ ਇੰਚ ਵੱਧ ਰੱਖਿਆ। ਤੇ ਆਹ ਵੇਖੋ, ਆਪਾਂ ਨੂੰ ਚਾਹੀਦਾ ਇੱਧਰੋਂ ਅਠਾਈ ਇੰਚ। ਇਹ ਆਪਾਂ ਫੋਲਡ ਕਰ ਦਾਂਗੇ। ਇਹ ਪਹਿਲਾਂ ਤੋਂ ਕੱਪੜਾ ਦਿੱਤਾ ਗਿਆ ਹੁੰਦਾ। ਤੇ ਹੁਣ ਆਪਾਂ ਨੂੰ ਕਾਟਾ ਜੀ ਆਪਾਂ ਉਹ ਤੇ ਪਾਵਾਂਗੇ, ਲਾਈਨਿੰਗ ਤੇ ਕਾਟਾ ਪਾਵਾਂਗੇ। ਹਾਂਜੀ, ਆਹ ਵੇਖੋ, ਆਪਾਂ ਲਾਈਨਿੰਗ ਨੂੰ ਫੋਲਡ ਕਰ ਲੈਣਾ। ਜਿੰਨਾ ਆਪਣਾ ਕੱਪੜਾ ਆਪਾਂ ਨੂੰ ਵੀ ਘੇਰਾ ਹੁੰਦਾ, ਤੇ ਘੇਰੇ ਨਾਲੋਂ ਤੁਸੀਂ ਦੋ ਇੰਚ ਦੋਵੇਂ ਪਾਸੋਂ ਵੱਧ ਰੱਖ ਲੈਣਾ, ਯਾਨੀ ਕਿ ਚਾਰ ਇੰਚ ਵੱਧ ਰੱਖ ਲੈਣਾ ਐਕਸਟਰਾ ਕੱਪੜਾ ਜੀ। ਹਾਂ, ਤਾਂ ਆਪਾਂ ਤੇਰਾਂ ਇੰਚ ਲੈ ਲਿਆ, ਸਾਡਾ ਇੱਕੀ ਇੰਚ ਘੇਰਾ ਸੀ। ਹਾਂਜੀ, ਆਹ ਵੇਖੋ, ਅਸੀਂ ਨਾ ਕੱਟ ਕੇ ਫੋਲਡ ਕਰ ਲਿਆ ਇਹਨੂੰ। ਤੇ ਸਾਡਾ ਲੈਂਥ ਹੈਗੀ ਸੀ ਸ਼ਰਟ ਦੀ ਬਿਆਲੀ ਇੰਚ। ਬਿਆਲੀ ਚੋਂ ਤੁਸੀਂ ਲਾਈਨਿੰਗ ਨਾਲੋਂ ਚਾਰ ਇੰਚ ਘੱਟ ਲੈ ਲੈਣਾ। ਬਿਆਲੀ ਇੰਚ ਤਿਆਰ ਆ ਨਾ ਆਪਣਾ, ਬਿਆਲੀ ਤੇ ਬਿਆਲੀ ਇੰਚ ਆਪਣੀ ਲੈਂਥ ਦੀ, ਬਿਆਲੀ ਇੰਚ ਲੈਂਥ ਸੀ, ਤੁਸੀਂ ਇਹਦੇ ਨਾਲੋਂ ਚਾਰ ਇੰਚ ਘਟਾ ਲੈਣਾ ਤੇ ਅਠੱਤੀ ਇੰਚ ਆਊ। ਠੀਕ ਹੈ ਜੀ, ਅਠੱਤੀ ਤੁਸੀਂ ਇੱਧਰੋਂ ਲਾ ਲੈਣਾ। ਇਹਨੂੰ ਕੱਟ ਦੇਣਾ ਅਠੱਤੀ ਦੇ। ਹਾਂਜੀ, ਆਹ ਤੁਸੀਂ ਉੱਪਰ ਰੱਖ ਲੈਣਾ ਇਹਦੇ, ਆਹ ਉੱਪਰ ਕਰਕੇ ਤੇ ਇਹਦੀ ਕਟਿੰਗ ਕਰ ਦੇਣੀ। ਇਹ ਆਪਣੀ ਹੋ ਗਈ ਲਾਈਨਿੰਗ। ਹਾਂਜੀ, ਆਹ ਵੇਖ ਆਪਾਂ ਕਟਿੰਗ ਕਰ ਲਈ। ਆਹ ਵੇਖੋ ਜੀ, ਕਟਿੰਗ ਕਰ ਲਈ ਆਪਾਂ। ਆਹ ਫੋਲਡ ਸਾਈਡ ਹੋ ਗਈ। ਤੇ ਦੋ ਪੱਲੇ ਕਰਕੇ ਇਹਨੂੰ ਮੋੜ ਦੇਣਾ। ਹੁਣ ਆਪਣਾ ਤੀਰਾ ਹੈਗਾ ਤੇਰਾਂ ਇੰਚ, ਇਹਦਾ ਹਾਫ ਲਵਾਂਗੇ ਆਪਾਂ ਸਾਢੇ ਛੇ ਇੰਚ। ਤੁਸੀਂ ਵੱਧ ਨਹੀਂ ਰੱਖਣਾ ਜੀ, ਓਨਾ ਹੀ ਰੱਖਣਾ, ਜਿੰਨਾ ਤੀਰਾ ਤਿਆਰ ਹੁੰਦਾ ਤੀਰਾ ਓਨਾ ਹੀ ਰੱਖਣਾ। ਤੇ ਸਾਢੇ ਛੇ ਤੁਸੀਂ ਇੱਥੋਂ ਲਾ ਲੈਣਾ ਨੀਚੇ ਦੀ। ਇਹਦੇ ਨਾਲੋਂ ਤੁਸੀਂ ਇੱਕ ਇੰਚ ਵੱਧ ਲੈਣਾ ਮੋਢਾ, ਸਾਢੇ ਸੱਤ, ਸਾਢੇ ਸੱਤ ਮੋਢਾ ਲੈਣਾ। ਹਾਂ, ਮੈਂ ਸਾਢੇ ਸੱਤ ਇੰਚ ਮੋਢਾ ਲੈਣਾ। ਇਹਦਾ ਤੁਸੀਂ ਬਾਕਸ ਬਣਾ ਲੈਣਾ, ਇਹਦਾ ਬਾਕਸ ਬਣਾ ਲੈਣਾ। ਤੇ ਆਪਣੀ ਹੈਗੀ ਛਾਤੀ ਵੀਹ ਇੰਚ, ਤੁਸੀਂ ਪਹਿਲਾਂ ਛਾਤੀ ਮਿਣਨੀ ਆ। ਛਾਤੀ ਵੀਹ ਹੈ ਜੀ ਆਪਣੀ ਬਰੈਸਟ, ਤੇ ਇਹਦਾ ਹਾਫ ਆਊਗਾ ਦਸ ਇੰਚ ਜੀ, ਦਸ ਇੰਚ। ਤੇ ਇਹਦੇ ਨਾਲੋਂ ਤੁਸੀਂ ਅੰਦਰ ਨੂੰ ਲੈ ਲੈਣਾ ਜੀ, ਅੰਦਰਲੀ ਸਾਈਡ ਲੈਣਾ ਗਲੇ ਵਾਲੇ ਪਾਸੇ। ਤੇ ਇਹ ਆਪਾਂ ਡੇਢ ਇੰਚ ਅੰਦਰੋਂ ਲੈਣਾ, ਛਾਤੀ ਅੰਦਾਜ਼ੇ ਨੂੰ ਦੇਖ ਲਓ, ਡੇਢ ਇੰਚ ਲੈਣਾ, ਕਿਸੇ ਦਾ ਮਰਜ਼ੀ ਹੋਵੇ ਡੇਢ ਇੰਚ ਹੀ ਲੈਣਾ ਤੁਸੀਂ ਅੰਦਰ ਨੂੰ। ਜਿਹੜਾ ਤੁਹਾਡਾ ਡੇਢ ਇੰਚ ਅੰਦਰ ਨੂੰ ਲਿਆ ਹੁੰਦਾ, ਇਹਦੇ ਨਾਲ ਤੁਸੀਂ ਤਿਰਛਾ ਇੰਚ ਟੇਪ ਐਂ ਰੱਖ ਦੇਣਾ, ਠੀਕ ਹੈ ਜੀ। ਤੇ ਆਹ ਤੁਸੀਂ ਥੋੜ੍ਹਾ ਜਿਹਾ ਦੋ ਕੁ ਸੂਤ ਅੰਦਰ ਨੂੰ ਲੈ ਲੈਣਾ। ਇਹਦਾ ਤੁਸੀਂ ਜਿਵੇਂ ਆਪਾਂ ਲਿਆ ਸੀ, ਇਹਦਾ ਹਾਫ ਕਰ ਲੈਣਾ। ਹਾਂਜੀ, ਇਹਦੇ ਨਾਲੋਂ ਆਪਾਂ ਲੈਣਾ ਪੌਣਾ ਇੱਕ ਇੰਚ ਫਰੰਟ ਵਾਲਾ, ਇਹ ਇਹ ਲੈਣਾ ਪੌਣੇ ਇੰਚ ਲੈ ਕੇ ਇਹਦੀ ਗਲਾਈ ਦੇ ਦੇਣੀ, ਇਹਦੀ ਗਲਾਈ ਲੈ ਲੈਣੀ ਅੰਦਰ ਨੂੰ ਹਲਕੀ ਹਲਕੀ, ਠੀਕ ਹੈ। ਫਿਰ ਆ ਇਹਦੀ ਗਲਾਈ ਦੇ ਦੇਣੀ ਹੈ ਬੈਕ ਸਾਈਡ ਦੀ। ਹਾਂਜੀ, ਅੱਧਾ ਇੰਚ ਲੈਣਾ ਆਪਾਂ ਆਹ ਵਾਲਾ। ਇਹਦੀ ਕਾਟ ਨਹੀਂ ਪਾਉਣੀ ਹੁਣ, ਜਦੋਂ ਆਪਾਂ ਅਟੈਚ ਕਰਨਾ ਜੀ ਇਹਨੂੰ ਅੱਧੇ ਇੰਚ ਦੀ ਕਾਟ ਉਦੋਂ ਹੀ ਪਾਉਣੀ ਹੈ। ਤੇ ਇਹ ਸਾਡੀ ਹੈਗੀ ਆ ਸਾਈਡ ਸੀਨ ਹੈਗੀ ਚੌਦਾਂ ਇੰਚ, ਤੇ ਚੌਦਾਂ ਤੋਂ ਆਪਾਂ ਇੱਕ ਇੰਚ ਵੱਧ ਲੈਣਾ ਪੰਦਰਾਂ ਇੰਚ। ਹਾਂਜੀ, ਪੰਦਰਾਂ ਇੰਚ। ਤੇ ਸਾਡੀ ਪਲੋਈ ਹੈਗੀ ਆ ਸਾਢੇ ਗਿਆਰਾਂ ਇੰਚ ਤੇ ਆਪਾਂ ਲੈਣੀ ਹੈ ਬਾਰਾਂ ਇੰਚ। ਇੱਧਰੋਂ ਲੈਣੀ ਹੈ ਸਾਢੇ ਤਿੰਨ ਇੰਚ। ਇਹ ਇਸ ਰੋਡ ਲੈਣੀ ਹੈ ਸੱਤ ਇੰਚ, ਠੀਕ ਹੈ। ਸੱਤ ਦਾ ਇਹਦਾ ਹਾਫ ਕਰ ਲੈਣਾ, ਕਿਉਂ ਇੱਥੇ ਪਲੋਈ ਡੂੰਘਾਈ ਪਾਉਣੀ ਹੈ ਇਸ ਸਾਈਡ ਤੇ ਥੋੜ੍ਹੀ ਥੋੜ੍ਹੀ ਇੱਧਰੋਂ। ਤੇ ਇਹਦਾ ਆਪ ਇਹਦਾ ਅੱਧ ਕੀਤਾ ਹੋਇਆ ਜਿਹੜਾ ਆਪਾਂ ਇਹ ਐਸ ਪਲੋਈ ਨਾਲ ਜੋੜ ਲੈਣਾ, ਇੱਥੇ ਨਿਸ਼ਾਨੀ ਲਾ ਦੇਣੀ। ਤੇ ਤੁਸੀਂ ਲੈਣਾ ਦੋ ਇੰਚ ਇੱਧਰੋਂ ਪਲੋਈ ਦਾ। ਜਦੋਂ ਆਪਾਂ ਪਲੋਈ ਪਾਵਾਂਗੇ ਥੋੜ੍ਹਾ ਹਲਕਾ ਅੰਦਰ, ਉਦੋਂ ਆਪਣਾ ਰਹਿ ਜਾਊਗਾ ਪੌਣੇ ਕੁ ਦੋ ਰਹਿ ਜਾਂਦਾ। ਤੇ ਇਸ ਨੂੰ ਇੱਧਰੋਂ ਇਹਦੇ ਨਾਲ ਅਟੈਚ ਕਰ ਦੇਣਾ, ਹਾਂ ਡਾਰਕ ਕਰ ਦੇਣਾ, ਠੀਕ ਹੈ ਜੀ। ਤੇ ਆਹ ਤੁਸੀਂ ਵੇਖੋ, ਆਹ ਇੰਚੀ ਟੇਪ ਜਿਹੜੀ ਆਪਣੀ ਪਲੋਈ ਹੈ, ਤੇ ਇਹਦੇ ਨਾਲ ਇੰਚੀ ਟੇਪ ਐਂ ਰੱਖਣਾ, ਆਹ ਨਿਸ਼ਾਨ ਨਹੀਂ ਲਾਉਣਾ। ਆਹ ਨਿਸ਼ਾਨ ਲਾਓ ਤਾਂ ਤੁਸੀਂ ਜਮਾਂ ਨੀਚੇ ਆ ਜਾਊਗਾ, ਉੱਪਰਲਾ ਲਾਉਣਾ, ਆਹ ਸਾਈਡ ਲਾਉਣੀ ਹੈ। ਆਹ ਸਾਈਡ ਤੋਂ ਲਾ ਕੇ ਤੁਸੀਂ ਇਹਦੇ ਨਾਲੋਂ ਥੋੜ੍ਹਾ ਜਿਹਾ ਹਲਕਾ ਦੋ ਕੁ ਸੂਤ ਉੱਪਰ ਨੂੰ ਰੱਖਣਾ, ਅੱਧਾ ਇੰਚ ਤੋਂ ਵੀ ਥੋੜ੍ਹਾ ਜਿਹਾ ਘੱਟ ਹੋਵੇ ਇੱਥੇ ਇਸ ਤਰ੍ਹਾਂ। ਤੇ ਇਹਦੀ ਵੀ ਦੋ ਇੰਚ ਦੀ ਪਲੋਈ ਇਹਦੀ ਪਾ ਦੇਣੀ ਹੈ। ਆਹ ਵੇਖੋ ਜੀ ਸਾਡੀਆਂ ਪਲੋਈਆਂ।
ਹਾਂਜੀ, ਹੁਣ ਆਪਾਂ ਕਮਰ ਦਾ ਨਿਸ਼ਾਨ ਲੈਣਾ। ਸਾਡੀ ਕਮਰ ਸੀ ਅਠਾਰਾਂ ਇੰਚ ਜੀ, ਤੇ ਅਠਾਰਾਂ ਇੰਚ ਦੀ ਤੁਸੀਂ ਇੱਕ ਇੰਚ ਵੱਧ ਲੈ ਲੈਣਾ। ਤੇ ਆਪਣੀ ਹੈਗੀ ਆ ਆਪਣੀ ਹਿੱਪ ਸੀ ਇੱਕੀ ਇੰਚ, ਇੱਕੀ ਦਾ ਤੁਸੀਂ ਅੱਧ ਲੈਣਾ, ਸਾਢੇ ਦਸ ਆਇਆ ਤੇ ਆਹ ਸਾਢੇ ਦਸ ਦਾ ਜੀ ਆਹ ਨਿਸ਼ਾਨ ਲਾ ਦੇਣਾ, ਠੀਕ ਹੈ। ਤੇ ਇਹਦੇ ਨਾਲ ਤੁਸੀਂ ਇਹ ਨਿਸ਼ਾਨ ਲਾ ਦੇਣੇ, ਇੱਧਰੋਂ ਤੁਸੀਂ ਇਹਦੇ ਨਾਲ ਜੋੜ ਦੇਣਾ। ਇਹ ਪਲੋਈ ਨਾਲ ਥੋੜ੍ਹਾ ਜਿਹਾ ਵੱਧ ਜੂਗਾ, ਇਹ ਤੁਸੀਂ ਅੱਧਾ ਕੁ ਇੰਚ ਦਾ ਇੱਧਰ ਫਰਕ ਪਾ ਦੇਣਾ, ਠੀਕ ਹੈ ਜੀ। ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਹਾਂਜੀ, ਹੁਣ ਆਪਾਂ ਇਹਦੀ ਕਟਿੰਗ ਕਰਾਂਗੇ।